ਅੱਜ ਅਸੀਂ ਸਾਰੇ ਹੀ, ਮੇਰਾ ਨਾਮ ਕੁਲਦੀਪ ਸਿੰਘ ਕਾਹਲੋਂ ਆ, ਮੈਂ ਜ਼ਿਲ੍ਹਾ ਪ੍ਰਧਾਨ ਬਣਾਇਆ ਮੈਨੂੰ ਸਾਡੀ ਯੂਨੀਅਨ ਨੇ ਬੀ ਖਾਦ ਤੇ ਦਵਾਈਆਂ ਵਾਲਿਆਂ ਨੇ। ਬੜੇ ਅਫਸੋਸ ਨਾਲ ਮੈਨੂੰ ਕਹਿਣਾ ਪੈਂਦਾ ਵਾ ਵੀ ਜਿਹੜੇ ਆਪਣੇ ਕੁਝ ਬੰਦੇ ਆ ਉਹ ਬੇਲੋੜੀ ਟੈਗਿੰਗ ਕਰਦੇ ਆ ਤੇ ਨਿੱਕੇ ਦੁਕਾਨਦਾਰਾਂ ਦੀਆਂ ਦੁਕਾਨਾਂ ਭਰਤੀਆਂ ਉਹਨਾਂ ਨੇ ਘਟੀਆ ਮਟੀਰੀਅਲ ਨਾਲ।
ਕਿਹੜੀ ਟੈਗਿੰਗ ਹੁੰਦੀ ਹੈ, ਕਿੱਦਾਂ
ਟੈਗਿੰਗ ਇਸ ਤਰ੍ਹਾਂ ਕਰਦੇ ਆ ਵੀ ਜਿਵੇਂ DAP ਦੀ ਬੋਰੀ ਆ, ਉਹਦੇ ਨਾਲ ਇੱਕ ਬੋਰੀ ਆ ਜਿਹੜੀ ਆਰਗੈਨਿਕ ਪੋਟਾਸ਼ ਉਹਦੀ ਜਿਹਦੀ ਕੀਮਤ 450 ਰੁਪਈਆ ਵਾ, ਉਹ 700-700 ਰੁਪਈਏ ਦਿੱਤੀ ਜਾਂਦੀ ਆ ਦੁਕਾਨਦਾਰਾਂ ਨੂੰ। ਉਹ ਕੀ ਭਾਅ ਵੇਚਣਗੇ? 650 ਦੀ ਆਮ ਦਿੱਤੀ ਜਾਂਦੀ ਆ। ਇਸੇ ਤਰ੍ਹਾਂ ਹੀ ਸਲਫਰ ਜਿਹੜੀ ਸਲਫੋਨਾਈਟ ਆ, ਉਹ ਤਕਰੀਬਨ ਜਿਹੜੀ ਚੰਗੀਆਂ ਵਧੀਆ ਕੰਪਨੀਆਂ ਦੀ ਆ ਉਹ ਹੈਗੀ ਆ 45 ਕੁ ਰੁਪਈਏ ਕਿਲੋ, ਕਿਸੇ ਦੀ 42, ਕਿਸੇ ਦੀ 44, ਵੱਧ ਤੋਂ ਵੱਧ 45 ਲਾ ਲਓ। ਇਹ ਦੁਕਾਨਦਾਰਾਂ ਨੂੰ 65 65 ਰੁਪਈਏ ਦਿੰਦੇ ਆ, ਦਿੰਦੇ ਆ ਹੋਲਸੇਲਰ ਜਿਹੜੇ ਆ, ਸਾਡੇ ਹੀ ਬੰਦੇ ਨੇ, ਸਾਡੇ ਹੀ ਬੰਦੇ ਨੇ, ਪਰ ਹੁਣ ਇਹ ਸਾਨੂੰ ਸਾਡੇ ਨਿੱਕੇ ਜਿਹੇ ਦੁਕਾਨਦਾਰਾਂ ਨੂੰ ਮਾਰ ਦੇਣਗੇ, ਫਿਰ ਸਾਡੇ ਕਾਹਦੇ ਆਏ?
ਦਿੰਦਾ ਕੌਣ? ਤੁਹਾਡੇ ਹੀ ਬੰਦੇ ਆ। ਅੱਜ ਧਰਨਾ ਲਾਉਣ
ਖਾਦ ਕਿਸੇ ਦੇ ਜਿਹੜੀ ਪਿਓ ਦੀ ਪ੍ਰਾਪਰਟੀ ਨਹੀਂ ਹੈਗੀ, ਨਾ ਮੇਰੇ ਪਿਓ ਦੀ, ਨਾ ਇਹਨਾਂ ਦੇ ਪਿਓ ਦੀ, ਨਾ ਕਿਸੇ ਹੋਰ। ਇੱਥੇ ਸਾਰੇ ਦੁਕਾਨਦਾਰ ਖੜ੍ਹੇ, ਕਿਸੇ ਦੇ ਫਾਦਰ ਦੀ ਨਹੀਂ ਹੈਗੀ ਇਹ ਵੀ ਸਾਡੇ ਪਿਓ ਦੀ ਖਾਦ ਹੈ, ਜੋ ਮਰਜ਼ੀ ਕਰੀਏ। ਸੈਂਟਰ ਗੌਰਮੈਂਟ ਸਬਸਿਡੀ ਦਿੰਦੀ ਆ ਤੇ ਸਟੇਟ ਗੌਰਮੈਂਟ ਇਹਨੂੰ ਹੈਂਡਲ ਕਰਦੀ ਹੈ, ਰੈਕਸ ਵਗੈਰਾ ਜਿਹੜੇ ਲਾਉਣੇ ਹੁੰਦੇ ਆ। ਪਰ ਇਹ ਜਿਹੜੇ ਡੀਪੂ ਹੋਲਡਰ ਨੇ ਇਹ ਜ਼ਿਆਦਤੀ ਕਰ ਰਹੇ ਨੇ, ਛੋਟੇ ਦੁਕਾਨਦਾਰਾਂ ਨੂੰ ਮਾਰ ਰਹੇ ਨੇ। ਆ ਸਾਡਾ ਇੱਕ ਭਰਾ ਵਾ, ਉਹਨੂੰ ਹਾਰ ਕੇ ਦੁਕਾਨ ਛੱਡ ਕੇ ਤੇ ਮਰੂਤਾ ਬਣਾਉਣਾ ਪਿਆ ਵਾ। ਇਹ ਜਿੰਨਾ ਕੋਈ 400-500 ਜ਼ਿਲ੍ਹੇ ਦਾ ਛੋਟਾ ਦੁਕਾਨਦਾਰ ਆ, ਉਹ ਸਾਰਿਆਂ ਨੂੰ ਮਾਰ ਕੇ ਕਿਸਾਨ ਤੇ ਅੱਗੇ ਹੀ ਮਾਰ ਦਿੱਤੇ ਇਹਨਾਂ ਨੇ।
ਇਹ ਜਿਹੜੀਆਂ ਦਵਾਈਆਂ ਦਿੰਦੇ ਨੇ ਤੇ ਸਮਾਨ ਦਿੰਦੇ ਨੇ, ਇਹ ਨਜਾਇਜ਼ ਤੌਰ ਤੇ ਦਿੰਦੇ ਨੇ?
ਨਜਾਇਜ਼ ਤੌਰ ਤੇ ਦਿੰਦੇ ਆ 100%। ਸਾਡੇ ਸਾਹਮਣੇ ਬਹਿ ਕੇ ਗੱਲ ਕਰਨ, ਟੀਵੀ ਤੇ ਰਿਪੀਟ ਕਰ ਲੈਣ ਸਾਡੇ ਨਾਲ, ਕਿਸੇ ਸਟੇਜ ਤੇ ਬਹਿਣ ਸਾਡੇ ਨਾਲ।
ਇੱਥੇ ਆਉਣ ਦਾ ਮਕਸਦ ਅੱਜ ਅੱਜ ਇੱਥੇ ਆਉਣ ਦਾ ਮਕਸਦ
ਹਾਂਜੀ, ਅੱਜ ਦਾ ਮਕਸਦ ਇਹ ਆ ਸਿਰਫ ਇਹਨਾਂ ਨੂੰ ਦੱਸਣਾ। ਕੱਲ ਸਾਡੀ ਚੀਫ ਸਾਹਿਬ ਨਾਲ ਮੀਟਿੰਗ ਹੋਈ ਆ ਭਈ ਇਹਨਾਂ ਨੂੰ ਸਮਝਾਓ, ਇਹ ਜੱਟ ਮਾਰ ਦੇਣਗੇ ਸਾਰਿਆਂ ਨੂੰ, ਜੱਟਾਂ ਨੂੰ ਮਾਰ ਦੇਣਗੇ ਤੇ ਦੁਕਾਨਦਾਰ ਛੋਟੇ ਪਹਿਲਾਂ ਮਰ ਜਾਣੇ ਆ, ਮਗਰੋਂ ਜੱਟ ਹੀ ਹਾਂਜੀ,
ਕਿੰਨੇ ਹੋਲਸੇਲਰ ਆ? ਕਿੰਨੇ ਹੋਲਸੇਲਰ ਆ ਇੱਥੇ?
ਹੋਲਸੇਲਰ ਤੇ 7-8 ਹੀ ਨੇ ਜ਼ਿਲ੍ਹੇ 'ਚ, 6-7 ਹੋਣੇ ਆ
ਜਿਹੜਾ ਹੁਣ ਅੱਜ ਰੈਕ ਲੱਥਣ ਲੱਗਾ ਵਾ, ਇਹ ਤੁਸੀਂ ਲੱਥਣ ਦੇਣਾ ਵਾ ਕਿ ਨਹੀਂ ਲੱਥਣ ਦੇਣਾ?
ਜਿਹੜੇ। ਇਹ ਤੇ ਸਹਿਮਤੀ ਨਾਲ ਲੱਥਿਆ, ਕੱਲ ਦੀ ਸਹਿਮਤੀ ਹੋਈ ਆ, ਸਹਿਮਤੀ ਨਾਲ ਲਾਉਣ ਤੇ ਫੇਰ ਆ, ਉਤਰਾ ਨਹੀਂ।
ਉਦਾਂ ਨਹੀਂ।
ਹਾਂ,
ਧਰਨਾ ਲਾਉਣ ਦਾ ਕੀ ਕਾਰਨ ਹੈ? ਸਟੇਸ਼ਨ ਤੇ ਧਰਨਾ ਲਾਉਣ ਦਾ ਕੀ ਕਾਰਨ?
ਸਟੇਸ਼ਨ ਤੇ ਧਰਨਾ ਲਾਉਣ ਦਾ ਕਾਰਨ ਇਹ ਹੈਗਾ ਕਿ ਇਹਨਾਂ ਨੂੰ ਇਹ ਦੱਸਣਾ ਵਾ ਕਿ ਜਿਹੜੀ ਕੱਲ ਗੱਲ ਹੋਈ ਸੀ ਇਹਨਾਂ ਨਾਲ, ਉਸ ਨੂੰ ਪੂਰਾ ਕੀਤਾ ਜਾਵੇ। ਇਹ ਕੱਲ ਸਾਡੇ ਨਾਲ ਹੋਲਸੇਲਰ ਬੈਠੇ ਸੀ, ਆ ਕੇ ਇਹਨਾਂ ਨਾਲ ਇੱਕ ਕਮਿਟਮੈਂਟ ਹੋਈ ਸੀ ਕਿ ਜਿਹੜਾ ਮਟੀਰੀਅਲ ਆ ਇਹ ਆਪਣੀਆਂ ਦੁਕਾਨਾਂ ਤੇ ਲੈ ਕੇ ਜਾ ਕੇ ਆਪਣੇ ਹੋਲਸੇਲ ਦੇ ਨਾਲ ਆਪਣੀ ਦੁਕਾਨ ਦੇ ਉੱਤੇ ਜਾ ਕੇ ਰਿਟੇਲ ਵੇਚਣਗੇ, ਕਿਸੇ ਦੁਕਾਨ ਦੇ ਉੱਤੇ ਮਟੀਰੀਅਲ ਨਹੀਂ ਜਾਏਗਾ।
ਜਿਹੜੀ ਉਸ ਕਰਕੇ ਆਏ ਆ ਕਿ ਸਾਰਾ ਜਿਹੜਾ ਮਟੀਰੀਅਲ ਆ ਇਹ ਆਪਣੀਆਂ ਦੁਕਾਨਾਂ ਤੇ ਲੈ ਕੇ ਜਾਣ।
ਅੱਜ ਜਿਹੜਾ ਰੈਕ ਲੱਗਾ ਵਾ, ਇਹ ਉਸ ਕਰਕੇ ਵੰਡਿਆ ਜਾਏਗਾ ਕਿ ਨਹੀਂ ਜਾਏਗਾ?
ਆਪਣੀ
ਅਸਾਂ ਕਹਿੰਦੇ ਆ ਕਿ ਜਿਹੜਾ ਕੱਲ ਕਮਿਟਮੈਂਟ ਹੋਈ ਹੈ ਕਿ ਰੈਕ ਜਿਹੜਾ ਹੈਗਾ ਵਾ ਇਹਨੂੰ ਲਾਓ, ਆਪਣੀਆਂ ਦੁਕਾਨਾਂ ਤੇ ਲੈ ਕੇ ਜਾਓ, ਕਿਸੇ ਖੇਤੀਬਾੜੀ ਅਫਸਰ ਨੂੰ ਬੁਲਾਓ, ਜਿੰਨਾ ਰੈਕ ਹੈਗਾ, ਕਿਉਂਕਿ ਪਿੱਛੇ ਹਰ ਵਾਰੀ ਇਹ ਜਿਹੜੀ ਖਾਦ ਹੈਗੀ ਹੈ ਇਹਦਾ ਗਬਨ ਹੁੰਦਾ ਰਿਹਾ। ਇਹ ਜਿਹੜੀ ਖਾਦ ਆ ਇਹ ਨਾਲ ਦੇ ਜ਼ਿਲ੍ਹਿਆਂ 'ਚ ਇਹਨਾਂ ਨੇ ਅੰਮ੍ਰਿਤਸਰ, ਹੁਸ਼ਿਆਰਪੁਰ, ਪਠਾਨਕੋਟ ਇਹਨਾਂ ਨੇ ਲਾਇਸੈਂਸ ਬਣਾਏ ਦੇ ਆ। ਜਿਹੜੀ ਸਾਡੀ ਖਾਦ ਆ ਕੁਕੜਾਂ ਵਾਲਾ, ਅਜਨਾਲਾ, ਜੰਡਿਆਲਾ, ਖਲਚੀਆਂ, ਮਹਿਤਾ, ਫਿਰ ਆਪਣੇ ਤਰਨਤਾਰਨ ਤੱਕ ਇਹ ਖਾਦ ਜਿਹੜੀ ਆ ਬਲੈਕ ਕਰਦੇ ਆ।
ਇਹਨਾਂ ਦੀ ਦੁਕਾਨਾਂ ਤੇ ਖਾਦ ਜਾਏਗੀ? ਜਾਏਗੀ?
ਨਹੀਂ, ਦੁਕਾਨਾਂ ਇਹਨਾਂ ਦੀਆਂ ਤੇ ਖਾਦ ਜਾਵੇ ਉੱਥੇ, ਰਿਟੇਲ ਦੇ ਨਾਲ ਇਹ ਵੇਚਣ ਔਰ ਚੀਜ਼ ਇਹਦਾ ਸਾਰਾ ਜਿਹੜਾ ਹਿਸਾਬ ਸਾਨੂੰ ਦੇਣ।
ਮੈਂ ਹਰਵਿੰਦਰ ਸਿੰਘ ਮਸਾਣੀਆਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ।
ਸਰ, ਇੱਥੇ ਅੱਜ ਧਰਨਾ ਲਗਾਉਣ ਦਾ ਕੀ ਮਤਲਬ ਹੈ, ਕਿਸ ਕਾਰਨ ਲਾਇਆ ਗਿਆ?
ਜ਼ਿਲ੍ਹਾ ਗੁਰਦਾਸਪੁਰ ਦੇ ਸ਼ਹਿਰ Batala ਦੇ ਰੇਲਵੇ ਸਟੇਸ਼ਨ ਤੇ, ਜਿੱਥੇ ਅੱਜ ਝੋਨੇ ਦੇ ਸੀਜ਼ਨ ਦਾ ਇਹ ਦੂਜਾ ਧਰਨਾ ਆ, ਜਿਹਦੇ ਵਿੱਚ ਪਹਿਲਾਂ ਇੱਕ ਯੂਰੀਆ ਤੇ ਸੀਗਾ ਤੇ ਅੱਜ ਡੀਏਪੀ ਤੇ ਆ। ਅਸੀਂ ਬੜੇ ਸਾਫ਼ ਤੇ ਸਿੱਧੇ ਜਿਹੇ ਸ਼ਬਦਾਂ ਦੇ ਵਿੱਚ ਇਹ ਸਪਸ਼ਟ ਕਰ ਦੇਣਾ ਚਾਹੁੰਦੇ ਹਾਂ ਕਿ ਖਾਦ ਦੀ ਕਾਲਾਬਾਜ਼ਾਰੀ ਜਿਹੜੀ ਸਰਕਾਰ ਦੀ ਮਿਲੀ ਭੁਗਤ ਦੇ ਨਾਲ ਹੋ ਰਹੀ ਆ ਤੇ ਲਗਾਤਾਰ ਹੋ ਰਹੀ ਆ, ਜਿਹਦੇ ਵਿੱਚ ਜਿੱਥੇ ਛੋਟਾ ਦੁਕਾਨਦਾਰ ਮਰਦਾ ਪਿਆ, ਉਹਦੇ ਨਾਲ ਹੀ ਜ਼ਿਮੀਂਦਾਰ ਮਰਦਾ ਪਿਆ ਆ। ਲੰਮੇ ਸਮੇਂ ਤੋਂ ਛੋਟੇ ਦੁਕਾਨਦਾਰਾਂ ਨੂੰ ਦਬਾਅ ਦੀ ਨੀਤੀ ਦੇ ਵਿੱਚ ਰੱਖਦਿਆਂ ਹੋਇਆਂ ਉਹਨਾਂ ਨੂੰ ਮਾਲ ਲੈਣ ਦੀ ਲੋੜ ਹੁੰਦੀ ਆ ਤੇ ਹੋਲਸੇਲਰ ਜਿਹੜਾ ਆ ਉਹ ਇੰਨੀ ਦਬਾਅ ਦੀ ਨੀਤੀ ਰੱਖਦਾ ਕਿ ਇੱਕ ਚੀਜ਼ ਜਿਹੜੀ 1340 ਰੁਪਏ ਦੀ ਆ, ਉਹ ਕਿਸਾਨ ਦੇ ਘਰ ਤੱਕ ਪਹੁੰਚਦਿਆਂ 3000 ਰੁਪਏ ਤੱਕ ਚਲੀ ਜਾਂਦੀ ਆ। ਉਹਦੇ ਨਾਲ ਬਾਇਓ ਪੋਟਾਸ਼ ਦਿੱਤੀ ਜਾਂਦੀ ਆ, ਸਲਫਰ ਦਿੱਤੀ ਜਾਂਦੀ ਆ, ਜਦ ਕਿ ਇਹ ਮੋਨੋਪੋਲੀ ਜਿਹੜੀ ਆ ਇਹ ਹੋਲਸੇਲਰ ਲੈਵਲ ਤੇ ਜ਼ਿਲ੍ਹਾ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਆ। ਜੇਕਰ ਜ਼ਿਲ੍ਹਾ ਪ੍ਰਸ਼ਾਸਨ ਦਾ ਆਪਣੀ ਪੂਰੀ ਸੁਹਿਰਦਤਾ ਦੇ ਨਾਲ ਐਕਟਿਵ ਹੋ ਕੇ ਇਹਦੇ ਤੇ ਕੰਮ ਕਰਦਾ ਤੇ ਇਹ ਕਦੇ ਵੀ ਨਹੀਂ ਸੀ ਹੋ ਸਕਦਾ। ਅਜੇ ਸਾਡੇ ਪਿਛਲੇ ਧਰਨੇ ਦੇ ਸਵਾਲ ਦਾ ਜਵਾਬ ਪ੍ਰਸ਼ਾਸਨ ਤੋਂ ਸਾਨੂੰ ਨਹੀਂ ਮਿਲਿਆ, ਜਿੱਥੇ ਹਜ਼ਾਰਾਂ ਬੋਰੀ ਜਿਹੜੀ ਆ ਯੂਰੀਆ ਦੀ ਉਹ ਵੱਖ-ਵੱਖ ਅਦਾਰਿਆਂ ਨੂੰ ਕਿਹੜੇ ਤਰੀਕੇ ਨਾਲ ਵੰਡੀ ਗਈ, ਸਾਨੂੰ ਉਹਦਾ ਜਵਾਬ ਨਹੀਂ ਮਿਲਿਆ। ਅੱਜ ਜਦੋਂ ਇੱਥੇ ਰੈਕ ਲੱਗਾ ਹੋਇਆ ਡੀਏਪੀ ਦਾ ਤੇ ਹੋਲਸੇਲਰ ਜਿਹੜੇ ਨੇ ਉਹ ਲਗਾਤਾਰ ਆਪਣੀ ਇਸ ਪਾਲਿਸੀ ਤੇ ਖੜੇ ਆ ਕਿ ਟੈਗਿੰਗ ਜਿਹੜੀ ਆ ਉਹ ਅਸੀਂ ਬੰਦ ਕਰ ਦਿੱਤੀ ਆ, ਪਰ ਤੁਸੀਂ ਦੁਕਾਨਾਂ ਤੋਂ ਜਾ ਕੇ ਲੈ ਲਓ, ਤੇ ਦੁਕਾਨਦਾਰ ਨੂੰ ਦਬਾ ਕੇ ਉਹਨੂੰ ਟੈਗ ਕੀਤਾ ਜਾ ਰਿਹਾ। ਅਸੀਂ ਇਸ ਗੱਲ ਨੂੰ ਅੱਜ ਸਾਫ਼ ਕਰਦੇ ਹਾਂ ਕਿ ਬਿਨਾਂ ਟੈਗਿੰਗ ਤੋਂ ਖਾਦ ਲਈ ਜਾਊਗੀ, ਉਹ ਰਿਟੇਲਰ ਕੋਲ ਹੋਵੇ ਜਾਂ ਹੋਲਸੇਲਰ ਕੋਲ ਹੋਵੇ, ਬਿਨਾਂ ਟੈਗਿੰਗ ਤੋਂ ਚੁੱਕਾਂਗੇ। ਟੈਗ ਜਿਹੜਾ ਆ ਉਹ ਬਿਲਕੁਲ ਗਵਰਨਮੈਂਟ ਆਫ ਇੰਡੀਆ ਵੱਲੋਂ ਗੈਜ਼ਟ ਤੋਂ ਬੰਦ ਕੀਤਾ ਗਿਆ, ਗਵਰਨਮੈਂਟ ਆਫ ਪੰਜਾਬ ਵੱਲੋਂ ਬੰਦ ਕੀਤਾ ਗਿਆ। ਇਹ ਸ਼ਰੇਆਮ ਕਾਲਾਬਾਜ਼ਾਰੀ ਕੀਤੀ ਜਾ ਰਹੀ ਹੈ। ਪ੍ਰਸ਼ਾਸਨ ਤੋਂ ਤਹਿਸੀਲਦਾਰ ਸਾਹਿਬ ਤੇ ਡਿਫੈਂਸ ਤੋਂ ਡਿਪਟੀ ਸਾਹਿਬ ਆਏ ਨੇ ਤੇ ਜਿਹੜੇ ਇਸ ਗੇਮ ਦੇ ਅਸਲ ਖਿਡਾਰੀ ਨੇ ਉਹ ਅਜੇ ਤੱਕ ਨਹੀਂ ਪਹੁੰਚੇ ਹੈਗੇ। ਜਦੋਂ ਆਉਣਗੇ, ਜ਼ਿਲ੍ਹਾ ਪ੍ਰਸ਼ਾਸਨ ਤੋਂ ਅਧਿਕਾਰੀ ਆਉਣਗੇ, ਖੇਤੀਬਾੜੀ ਵਾਲੇ ਆਉਣਗੇ, ਡੀਆਰ ਸੁਸਾਇਟੀਜ਼ ਆ ਜਾਂਦੇ ਨੇ, ਡੀਐਮ ਮਾਰਕਫੈਡ ਆ ਜਾਂਦੇ ਨੇ, ਫਿਰ ਅਸੀਂ ਬੈਠ ਕੇ ਉਹਨਾਂ ਦੇ ਨਾਲ ਅਗਲੀ ਗੱਲਬਾਤ ਕਰਦੇ ਹਾਂ ਜੀ।
ਦੇਖੋ ਜੀ, ਰੈਕ ਅਸੀਂ ਰੋਕਿਆ ਨਹੀਂ ਹੋਇਆ। ਇਹ ਸਾਡਾ ਪ੍ਰਚਾਰ ਗਲਤ ਜਾ ਰਿਹਾ ਬਾਰ-ਬਾਰ ਕਿ ਜਥੇਬੰਦੀਆਂ ਰੈਕ ਰੋਕ ਕੇ ਬੈਠੀਆਂ। ਕਿਸੇ ਨੇ ਰੈਕ ਨਹੀਂ ਰੋਕਿਆ ਹੋਇਆ। ਰੈਕ ਇਸ ਗੱਲ ਕਰਕੇ ਰੁਕਿਆ ਹੋਇਆ ਕਿ ਰੈਕ ਟੈਗ ਤੋਂ ਬਿਨਾਂ ਵੰਡਿਆ ਜਾਵੇ, ਵਾਧੂ ਚੀਜ਼ਾਂ ਨਾਲ ਨਾ ਚੁਕਾਈਆਂ ਜਾਣ। ਅਸੀਂ ਬਿਲਕੁਲ ਰੈਕ ਨਹੀਂ ਰੋਕਿਆ ਹੋਇਆ। ਸਾਡੀ ਲੋੜ ਆ, ਅਸੀਂ ਮਟਰ ਬੀਜਣੇ ਨੇ, ਸਾਡੀਆਂ ਸਬਜ਼ੀਆਂ ਨੂੰ ਲੋੜ ਆ, ਅਸੀਂ ਡੀਏਪੀ ਲੈਣ ਵਾਸਤੇ ਖੜੇ ਆ। ਇਹ ਪ੍ਰਚਾਰ ਗਲਤ ਤਰੀਕੇ ਨਾਲ ਜਾ ਰਿਹਾ। ਬਿਲਕੁਲ ਰੈਕ ਨਹੀਂ ਰੋਕਿਆ ਗਿਆ। ਉਹਦੀ ਟੈਗ ਦੀ ਪ੍ਰੋਬਲਮ ਆ, ਜਿੰਨੀ ਦੇਰ ਤੱਕ ਸੋਲਵ ਨਹੀਂ ਹੁੰਦੀ ਉਨੀ ਦੇਰ ਤੱਕ ਅਸੀਂ ਇੱਥੇ ਖੜੇ ਹਾਂ ਜੀ।
ਜਿਹੜਾ ਤੁਸੀਂ ਧਰਨਾ ਲਗਾਇਆ, ਆਪਣੀ ਮੁਸ਼ਕਲਾਂ ਵਾਸਤੇ ਹੀ ਲਗਾਇਆ?
ਬਿਲਕੁਲ, ਸਾਡੀਆਂ ਆਪਣੀਆਂ ਬਿਲਕੁਲ ਨਿੱਜੀ ਮੁਸ਼ਕਲਾਂ ਨੇ ਸਾਡੀਆਂ। ਅਸੀਂ ਇਹ ਦੇਖਦੇ ਪਏ ਹਾਂ ਕਿ ਸਾਡੀ ਕਿਸਾਨੀ ਜਿਹੜੀ ਹੈ ਰੇਤ ਵਾਂਗ ਕਿਰਦੀ ਪਈ ਸਾਡੇ ਹੱਥਾਂ 'ਚ। ਅਸੀਂ ਉਹ ਜਰਖੇਜ ਨੂੰ ਬਚਾਉਣ ਦੇ ਵਾਸਤੇ ਇੱਥੇ ਬੈਠੇ ਹੋਏ ਹਾਂ ਜੀ।
ਮੈਂ ਏਰੀਆ ਮੈਨੇਜਰ ਕ੍ਰਿਪਕੋ ਹੋਏ ਸਟਾਰਟ। ਮੈਂ ਏਰੀਆ ਮੈਨੇਜਰ ਕ੍ਰਿਪਕੋ ਲੁਧਿਆਣਾ ਤੋਂ। ਇੱਥੇ ਆਪਣਾ ਡੀਏਪੀ ਖਾਦ ਆਈ ਹੋਈ ਹੈ, ਜਿਹਦੇ ਬਦਲੇ ਕਿਸਾਨ ਯੂਨੀਅਨ ਔਰ ਕੁਝ ਡੀਲਰਸ ਨੇ ਉਹ ਕਹਿ ਰਹੇ ਨੇ ਕਿ ਆਪਾਂ ਡੀਏਪੀ ਵੰਡਣ ਨਹੀਂ ਦੇਣਾ, ਕਿਉਂਕਿ ਜਿਹੜੇ ਮੇਨ ਡੀਲਰ ਆ ਉਹ ਟੈਗਿੰਗ ਕਰਦੇ ਆ, ਮਤਲਬ ਮੇਨ ਖਾਦ ਦੇ ਨਾਲ ਕੋਈ ਹੋਰ ਖਾਦਾਂ ਜਿਹੜੀਆਂ ਆਪਾਂ ਨੂੰ ਨਹੀਂ ਚਾਹੀਦੀਆਂ ਹੁੰਦੀਆਂ ਉਹ ਆਪਾਂ ਨੂੰ ਦਿੱਤੀਆਂ ਜਾ ਰਹੀਆਂ। ਉਹਨਾਂ ਦੀ ਮੇਨ ਮਸਲਾ ਇਹੀ ਹੈ ਕਿ ਉਹ ਇਸ ਚੀਜ਼ ਨੂੰ ਬੰਦ ਕਰਾਉਣਾ ਚਾਹੁੰਦੇ ਆ। ਤੇ ਚੀਫ ਸਾਹਿਬ ਨਾਲ ਮੇਰੀ ਗੱਲ ਹੋ ਚੁੱਕੀ ਹੈ, ਚੀਫ ਸਾਹਿਬ ਇੱਥੇ ਆ ਰਹੇ ਨੇ ਤੇ ਇਹ ਮਸਲਾ ਚੀਫ ਸਾਹਿਬ ਦਾ ਹੈ ਅਸਲ ਵਿੱਚ।
ਸਰ, ਮੀਟਿੰਗ ਹੋਈ ਉਹਨਾਂ ਦੇ ਨਾਲ ਸਾਡੀ ਤੇ ਹੋਰ ਵੀ ਮੁਸ਼ਕਲਾਂ ਇਹਨਾਂ ਨੇ ਦੱਸੀਆਂ। ਉਹ ਕਹਿੰਦੇ ਆਪਾਂ ਰੈਕ ਨਹੀਂ ਕੋਈ ਰੋਕਿਆ ਵਾ।
ਉਹ ਜਿਹੜੀ ਮੀਟਿੰਗ ਆਪਣੀ ਹੋਈ ਆ ਕਿਸਾਨ ਯੂਨੀਅਨ ਦੇ ਨਾਲ ਤੇ ਡੀਲਰਸ ਦੇ ਨਾਲ, ਉਹ ਇਹ ਕਹਿ ਰਹੇ ਕਿ ਆਪਾਂ ਡੀਏਪੀ ਉਤਰਨ ਹੀ ਨਹੀਂ ਦੇਣਾ, ਜਦੋਂ ਕਿ ਮੈਂ ਚਾਹੁੰਦਾ ਹਾਂ ਕਿ ਅਸੀਂ ਸਾਰੇ ਚਾਹੁੰਦੇ ਕਿ ਡੀਏਪੀ ਉਤਰੇ, ਉਹ ਆਪਣੇ ਡਿਸਟ੍ਰੀਬਿਊਟ ਹੋਵੇ, ਆਪਣੇ ਜ਼ਿਮੀਂਦਾਰਾਂ ਨੂੰ ਮਿਲੇ ਤੇ ਆਪਾਂ ਉਹ 'ਤੇ ਨਿਗਰਾਨੀ ਰੱਖੀਏ ਤਾਂ ਕਿ ਕਿਸੇ ਨੂੰ ਫਾਲਤੂ ਖਾਦ ਨਾ ਦਿੱਤੀ ਜਾਵੇ।